ਦੱਸ ਦਈਏ ਕਿ ਜਿਸ ਤਰ੍ਹਾਂ ਕਿ ਲਗਾਤਾਰ ਤੁਹਾਨੂੰ ਰਾਵੀ ਦਰਿਆ ਦੀਆਂ ਤਸਵੀਰਾਂ ਜਿਹੜੀਆਂ ਦਿਖਾਉਂਦੇ ਨਜ਼ਰ ਆ ਰਹੇ ਸੀ, ਭਾਵੇਂ ਬਾੜ੍ਹ ਦੀਆਂ ਜੇ ਗੱਲ ਕਰੀਏ, ਜਦੋਂ ਬਾੜ੍ਹ ਦੀ ਸਥਿਤੀ ਬਣੀ ਸੀ ਲੋਕਾਂ ਦੇ ਵਿੱਚ, ਤੇ ਉਸ ਤੋਂ ਬਾਅਦ ਪਾਣੀ ਘਟਣ ਤੋਂ ਬਾਅਦ ਜਿਹੜੀ ਹੈ ਲੋਕਾਂ ਦੀ ਲਾਈਵ ਤਸਵੀਰਾਂ ਤੁਹਾਨੂੰ ਜਿਹੜੀਆਂ ਸਥਿਤੀ ਜਿਹੜੀ ਲੋਕਾਂ ਦੀ ਦਿਖਾਈ ਸੀ, ਗੁੱਜਰ ਪਰਿਵਾਰ ਹੋਵੇ ਚਾਹੇ ਅੱਡੇ ਦੀਆਂ ਗੱਲ ਕਰੀਏ, ਤੇ ਜੋ ਬਾਅਦ ਦੇ ਵਿੱਚ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਉਹ ਦਿਖਾਈਆਂ ਸੀ। ਪਰ ਹੁਣ ਜੇ ਗੱਲ ਕਰੀਏ ਤਾਂ ਕੱਲ੍ਹ ਤੋਂ ਫਿਰ ਜਿਹੜਾ ਪਾਣੀ 30,000 ਕਿਊ ਜਿਹੜਾ ਉਸ ਤੋਂ ਉੱਪਰ ਜਿਹੜਾ ਦੱਸਿਆ ਜਾ ਰਿਹਾ ਛੱਡਿਆ ਗਿਆ ਹੈਗਾ। ਉੱਥੇ ਹੀ ਪ੍ਰਸ਼ਾਸਨ ਵੱਲੋਂ, ਡੀਸੀ ਵੱਲੋਂ ਜਿਹੜਾ ਆ ਇਹਨਾਂ ਦਰਿਆ ਦੇ ਕੰਢੇ ਜਿਹੜੇ ਬੈਠੇ ਹਨ, ਉਹਨਾਂ ਨੂੰ ਜਿਹੜਾ ਆ ਸੂਚਿਤ ਵੀ ਕੀਤਾ ਗਿਆ ਹੈਗਾ ਤੇ ਵੀ ਜਿਹੜਾ ਇਹਨਾਂ ਨੂੰ ਵੀ ਡੰਗਰ ਵੱਛੇ ਨੂੰ ਲੈ ਕੇ ਚਾਹੇ ਕਿਸੇ ਵੀ ਉਹ ਉੱਦਾਂ ਜਿਹੜੀ ਆ ਤੁਸੀਂ ਰਿਹਾਇਸ਼ ਜਿਹੜੀ ਇੱਥੋਂ ਦੂਰ ਕਰ ਲਓ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ ਹੋ ਸਕਦਾ। ਪਰ ਤਸਵੀਰਾਂ ਤੁਸੀਂ ਇਸ ਸਮੇਂ ਦੀ ਦੇਖ ਸਕਦੇ ਹੋ ਵੀ ਡੰਗਰ ਵੱਛੇ ਜਿਹੜੇ ਨੇ ਇਸ ਸਮੇਂ ਪਾਣੀ ਦੇ ਵਿੱਚ ਨਜ਼ਰ ਆ ਰਹੇ ਹਨ ਤੇ ਇੱਕ ਤਰਫ ਜੇ ਗੱਲ ਕਰੀਏ ਤਾਂ ਬੱਚੇ ਵੀ ਛੋਟੇ ਛੋਟੇ ਪਾਣੀ ਦੇ ਵਿੱਚ ਜਿਹੜੇ ਨਹਾਉਂਦੇ ਨਜ਼ਰ ਆ ਰਹੇ ਹਨ। ਇਸ ਤਰ੍ਹਾਂ ਹੀ ਗੱਲ ਕਰੀਏ ਤਾਂ ਪਹਿਲਾਂ ਵੀ ਕਈ ਵਾਰੀ ਜਿਹੜਾ ਆ ਪ੍ਰਸ਼ਾਸਨ ਵੱਲੋਂ ਇਹਨਾਂ ਪਰਿਵਾਰਾਂ ਨੂੰ ਸੂਚਿਤ ਕੀਤਾ ਗਿਆ ਵੀ ਤੁਸੀਂ ਪਿੱਛੇ ਜਿਹੜਾ ਇੱਥੋਂ ਹਟ ਜਾਓ। ਹੁਣ ਵੀ ਜਿਹੜਾ ਸੂਚਿਤ ਕੀਤਾ ਗਿਆ, ਪਰ ਇਸ ਦੀ ਕਿਤੇ ਨਾ ਕਿਤੇ ਜਿਹੜੀ ਆ ਅਣਗਹਿਲੀ ਦੇਖਣ ਨੂੰ ਮਿਲ ਰਹੀ ਹੈਗੀ ਆ। ਜਿਹੜੇ ਸਾਹਮਣੇ ਪਸ਼ੂ ਵਿੱਚ ਹੈਗੇ ਆ। ਉੱਥੇ ਹੀ ਗੱਲ ਕਰੀਏ ਤਾਂ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਪਾਣੀ ਜਿਹੜਾ ਬਿਲਕੁਲ ਦੁਕਾਨਾਂ ਦੇ ਨਾਲ ਵੱਜਣਾ ਸ਼ੁਰੂ ਹੋ ਗਿਆ। ਉਹਨਾਂ ਵੱਲੋਂ ਆਪਣੀ ਦੁਕਾਨਾਂ ਦੀਆਂ ਰਿਪੇਅਰਾਂ ਕਰਵਾਈਆਂ ਗਈਆਂ ਹਨ। ਧੂਸੀ ਬੰਨ ਨੂੰ ਲੈ ਕੇ ਲੋਕਾਂ ਦਾ ਵੀ ਗੱਲ ਹੈਗੀ ਆ ਕਿ ਕਿੰਨਾ ਕੁ ਚਿਰ ਜਿਹੜਾ ਆ ਇਹ ਬੋਰੀਆਂ ਦੇ ਧੂਸੀ ਬੰਨ ਜਿਹੜੇ ਨੇ ਚੱਲਦੇ ਨਜ਼ਰ ਆਉਣਗੇ। ਹੁਣ ਜਿਹੜਾ ਆ ਹੋਰ ਵੀ ਵੱਡਾ ਨੁਕਸਾਨ ਹੋਣ ਦਾ ਜਿਹੜਾ ਲੋਕਾਂ ਨੂੰ ਡਰ ਜਿਹੜਾ ਸਤਾਇਆ ਜਾ ਰਿਹਾ। ਇਸੇ ਸੰਬੰਧੀ ਜੋ ਗੱਲਬਾਤ ਹੋਈ ਹੈ ਦੁਕਾਨਦਾਰਾਂ ਨਾਲ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Satpal Singh ji.
ਕਿੱਥੇ ਰਹਿ ਰਹੇ ਹੋ ਇਸ ਵੇਲੇ?
ਇਸ ਲਈ ਅਸੀਂ ਕੋਹਲੀਆਂ ਅੱਡੇ ਦੇ ਵਿੱਚ ਹੀ ਹਾਂ ਜੀ, ਆਪਣੀਆਂ ਦੁਕਾਨਾਂ ਟੁੱਟੀਆਂ ਦੇ ਵਿੱਚ ਖਲੋਤੇ ਦੇ ਹਾਂ।
ਪਿਛਲੇ ਦਿਨੀ ਫਲੱਡ ਆਇਆ, ਹੜ੍ਹ ਆਇਆ, ਕਾਫੀ ਨੁਕਸਾਨ ਕਹਿੰਦੇ ਦੁਕਾਨਦਾਰਾਂ ਦਾ ਹੋਇਆ। ਤੁਸੀਂ ਵੀ ਦੱਸਿਆ ਸੀਗਾ ਤੁਹਾਡਾ ਵੱਡਾ ਨੁਕਸਾਨ ਹੋਇਆ ਸੀਗਾ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਜਿਹੜਾ ਅੱਜ ਫਿਰ ਪਾਣੀ ਦਾ ਜਿਹੜਾ ਪੱਧਰ ਵਧਿਆ।
ਹਾਂਜੀ।
ਦੇਖਿਆ ਯਾਰ ਕਿ ਪਿੱਛੇ ਦੁਕਾਨਾਂ ਨੂੰ ਟੱਚ ਵੀ ਕਰ ਰਿਹਾ ਪਾਣੀ।
ਕਰ ਰਿਹਾ, ਕਰ ਰਿਹਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਕਿ ਪਹਿਲੇ ਵਾਂਗ ਮੁੜ ਕੇ ਜੇ ਪਾਣੀ ਜ਼ਿਆਦਾ ਆ ਗਿਆ ਤੇ ਹੁਣ ਜਿਹੜਾ ਰਹਿੰਦਾ ਖੁੰਦਾ ਹੈਗਾ ਕੋਹਲੀਆਂ ਅੱਡਾ, ਇਹ ਵੀ ਖਤਮ ਹੋ ਜਾਊਗਾ।
ਸਰਕਾਰ ਨੇ ਕੁਝ ਨਹੀਂ ਕੀਤਾ?
ਸਰਕਾਰ ਨੇ ਉਹ ਤੁਹਾਡੇ ਸਾਹਮਣੇ ਆ, ਬੋਰੀਆਂ ਵੱਜੀਆਂ, ਕੀ ਕਰਨਗੀਆਂ ਇਸ ਵੇਲੇ ਬੋਰੀਆਂ? ਬੋਰੀਆਂ ਤਾਂ ਕੁਛ ਵੀ ਨਹੀਂ ਕਰ ਸਕਦੀਆਂ। ਜੇ ਪਾਣੀ ਪਹਿਲਾਂ ਵਾਂਗ ਆ ਜੇ ਤੇ ਬੋਰੀਆਂ ਨਾਲ ਕੀ ਕਰਨਾ? ਕੁਛ ਵੀ ਨਹੀਂ ਆ। ਤੇ ਪਾਣੀ ਹੁਣ ਛੱਡ ਵੀ ਦਿੱਤਾ ਆ ਸਵੇਰੇ ਆਰਡਰ ਵੀ ਕਰ ਗਏ ਆ ਇੱਥੇ ਪਿੰਡ ਦਾ ਪੰਮੇ ਦਾ ਸਰਪੰਚ ਵੀ ਬੋਲ ਕੇ ਗਿਆ ਕਿ ਧਿਆਨ ਨਾਲ ਰਵੋ, ਪਾਣੀ ਉੱਪਰੋਂ ਛੱਡ ਦਿੱਤਾ ਆ। ਤੇ ਪਤਾ ਨਹੀਂ ਹੁਣ ਪਾਣੀ ਕਿੰਨਾ ਛੱਡਿਆ, ਕਿੰਨਾ ਨਹੀਂ ਛੱਡਿਆ ਜੀ।
ਦੇਖਿਆ ਜਿਹੜੀਆਂ ਬੋਰੀਆਂ ਬੰਨੀਆਂ ਗਈਆਂ, ਕਰੇਟ ਬੰਨੇ ਗਏ, ਪਰ ਕਿਤੇ ਨਾ ਕਿਤੇ ਬੋਰੀਆਂ ਖਿਸਕਦੀਆਂ ਹੋਈਆਂ ਨਜ਼ਰ ਆ ਰਹੀਆਂ ਇੰਨੇ ਕੁ ਪਾਣੀ ਨਾਲ ਹੀ।
ਉਹ ਇੰਨੇ ਪਾਣੀ ਨਾਲ ਬਾਂਹ ਥੱਲੇ ਖਾਰ ਲੱਗ ਗਈ ਤੇ ਪਾਣੀ ਬੋਰੀਆਂ ਥੱਲੇ ਬਹਿ ਗਈਆਂ। ਇੱਕ ਜਦੋਂ ਕਰੇਟ ਬਹਿ ਗਿਆ ਤਾਂ ਸਾਰੀਆਂ ਦੌੜੇ ਪੈ ਜਾਣੀਆਂ ਆ। ਇਹ ਕਿਹੜੇ ਦੂਸਰੀ ਲੋਹੇ ਦੀ ਤਾਰ ਹੈ, ਦੂਸਰੀ ਆਪਣੇ ਰੱਸੀ ਤੇ ਹੈਗੀ ਆ। ਰੱਸੀ ਇੰਨਾ ਵਜਨ ਚਾਹੇ ਇੰਨਾ ਖਿੱਚ ਨਹੀਂ ਕਰ ਸਕਦੀ।
ਕਹਿ ਸਕਦੇ ਹਾਂ ਨੁਕਸਾਨ ਫਿਰ ਹੋ ਸਕਦਾ?
ਹੋ ਸਕਦਾ ਹੈ, ਜ਼ਰੂਰ ਜ਼ਰੂਰ।
ਪਰ ਸਰਕਾਰ ਕਹਿ ਰਹੀ ਹੈ ਕਿ ਜਿਹੜਾ ਆਪਾਂ ਪੀੜਤ ਜਿਹੜੇ ਹੈਗੇ, ਹੜ੍ਹ ਪੀੜਤ, ਉਹਨਾਂ ਨੂੰ ਮੁਆਵਜ਼ਾ ਦੇ ਰਹੇ ਹਾਂ ਉਹਨਾਂ ਦਾ ਨੁਕਸਾਨ ਦਾ। ਅੱਗੇ ਤੇ ਪਹਿਲੇ ਦਿੱਤਾ ਜਿਹੜਾ ਕਿ ਉਹ ਦੁਬਾਰਾ?
ਸਰ, ਦਿੱਤਾ ਹੈ, ਇਹ ਸਿਰਫ ਉਹੀ ਆ ਕਿ ਆਪਣੇ ਈਰਖਾਬਾਜੀ ਨਾਲ ਹੀ ਹੈਗੇ ਆ, ਕਿਸੇ ਪਾਸੇ ਵੰਡੀ ਜਾ ਰਹੇ ਆ। ਸਾਡੀ ਮਾਰਕੀਟ 'ਚ ਕੋਈ ਬਾਂਹ ਖੜੀ ਕਰਕੇ ਆ ਕੇ ਸਾਨੂੰ ਦੱਸ ਦੇਵੇ ਵੀ ਅਸੀਂ ਇਸ ਮਾਰਕੀਟ ਦੇ ਵਿੱਚ ਕੋਈ ਪੰਜ ਪੈਸਾ ਵੀ ਕਿਸੇ ਨੂੰ ਦਿੱਤਾ ਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਕੀ ਹੈ, ਵੇਖੋ ਜੀ, ਅਸੀਂ ਤੁਹਾਡੇ ਸਾਹਮਣੇ ਕੈਮਰਾ ਤੁਹਾਨੂੰ ਇਹਨੂੰ ਵੀ ਵਿਖਾ ਦਿਓ ਵੀ ਆਹ ਵੇਖੋ, ਅਸੀਂ ਆਪਣੇ ਪੱਲੇ ਹੁਣ ਖਰਚ ਕਰਕੇ ਤੇ ਆਪਣਾ ਕੰਮ ਚਾਲੂ ਕਰਨ ਲੱਗੇ ਆ। ਤੇ ਜਿਹੜਾ ਸਮਾਨ ਰੁੜ ਗਿਆ, ਨੁਕਸਾਨ ਹੋ ਗਿਆ, ਉਹਦਾ ਕੋਈ ਮਾਈ ਬਾਪ ਹੀ ਨਹੀਂ ਹੈਗਾ, ਅਸੀਂ ਆਪ ਹੀ ਹੈਗੇ। ਹੁਣ ਜੋ ਹੈਗਾ ਮਾਲਕ ਨੇ ਸਾਨੂੰ ਪਾਏ ਦਾ, ਅਸੀਂ ਭੁਗਤਾਂਗੇ।
ਮੈਂ ਦੇਖਿਆ ਕਿ ਰਿਪੇਅਰਾਂ ਲੋਕੀ ਕਰਵਾ ਰਹੇ ਆਪਣੇ ਪੈਸੇ ਤੋਂ, ਤੁਸੀਂ ਵੀ ਕਰਵਾ ਰਹੇ ਹੋ?
ਆਪਣੇ ਪੈਸੇ ਦੀ, ਅਸੀਂ ਵੀ ਆਪਣੇ ਪੈਸੇ ਦੀ ਜੀ।
ਤੇ ਜਿਵੇਂ ਪਾਣੀ ਛੱਡਿਆ ਯਾਰ, ਫਿਰ ਨੁਕਸਾਨ ਹੋ ਗਿਆ ਤੇ ਫਿਰ?
ਤੇ ਹੋ ਗਿਆ ਤਾਂ ਮੁੜ ਕੇ ਫਿਰ ਇਹੋ ਹੀ ਹੋਣਾ ਆ, ਸਾਨੂੰ ਜਾਣ ਕੇ ਮਾਰਨ ਵਾਲੇ ਕੰਮ ਬਣਦੇ ਪਏ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਾਲ ਕ੍ਰਿਸ਼ਨ ਹੈ ਜੀ।
ਬਾਲ ਕ੍ਰਿਸ਼ਨ ਜੀ, ਇੱਕ ਵਾਰੀ ਫਿਰ ਫਲੱਡ ਤੋਂ ਬਾਅਦ ਅੱਜ ਫਿਰ ਪਾਣੀ ਕਾਫੀ ਜਿਹੜਾ ਰਾਵੀ ਦਰਿਆ 'ਚ ਵਧਿਆ। ਤੁਹਾਡੀਆਂ ਦੁਕਾਨਾਂ ਦੇ ਨੇੜੇ ਜਿਹੜਾ ਧੂਸੀ ਬੰਨੀ ਹੈ ਬੋਰੀਆਂ ਲਾ ਕੇ, ਉਹਨੂੰ ਵੀ ਵੱਜ ਰਿਹਾ, ਟੱਚ ਕਰ ਰਿਹਾ। ਕੀ ਕਹਿਣਾ ਚਾਹੁੰਦੇ ਹੋ? ਕੀ ਲੱਗਦਾ ਕੋਈ ਇਹਦੇ ਨਾਲ ਬਚਾਅ ਹੋਊਗਾ?
ਨਹੀਂ ਨਹੀਂ, ਬੋਰੀਆਂ ਨਾਲ ਤੇ ਕੋਈ ਬਚਾਅ ਨਹੀਂ ਹੋਣ ਡਿਆ। ਬੋਰੀਆਂ ਨਾਲ ਤੇ ਬੋਰੀਆਂ ਰੁੜਨ ਡਈਆਂ, ਬੋਰੀਆਂ ਨਾਲ ਕੋਈ ਸੇਫਟੀ ਨਹੀਂ ਹੈਗੀ ਜੀ।
ਦੁਕਾਨਾਂ ਤੁਹਾਡੀਆਂ ਦੁਬਾਰਾ ਰਿਪੇਅਰ ਕੀਤੀਆਂ ਜਾ ਰਹੀਆਂ, ਲੇਕਿਨ ਪਾਣੀ ਦਾ ਪੱਧਰ ਫਿਰ ਵੱਧ ਚੁੱਕਾ।
ਆਹ ਦੁਕਾਨਾਂ ਮਜਬੂਰੀ ਹੈ ਜੀ, ਹੁਣ ਕਰਨਾ ਕੀ ਹੈ, ਕਾਰੋਬਾਰ ਤੇ ਕਰਨਾ ਹੀ ਹੈ। ਹੁਣ ਬਾਹਰ ਕਿੱਥੇ ਸੜਕਾਂ 'ਤੇ ਕਿੰਨੀ ਕੁ ਦੇਰ ਬੈਠਾਂਗੇ ਤੇ ਅਸੀਂ ਪੈਸੇ ਸਗੋਂ ਕੋਲੋਂ ਲਾਉਣ ਡੇ ਹਾਂ। ਪਾਣੀ ਵੀ ਜਿਹੜਾ ਛੱਡਦੇ ਉਹਦੇ ਬਾਰੇ ਵੀ ਕੋਈ ਜਾਣਕਾਰੀ ਸਾਨੂੰ ਦਿੰਦੇ ਨਹੀਂ ਹੈਗੇ।
ਹਾਂ, ਪਿਛਲੀ ਵਾਰ ਵੀ ਇਹ ਗੱਲ ਉੱਠੀ ਸੀਗੀ ਕਿ ਅਚਾਨਕ ਜਿਹੜਾ ਫਲੱਡ ਆਇਆ, ਲੇਕਿਨ ਕਿਸੇ ਨੇ ਪਾਣੀ ਛੱਡਣ ਦੀ ਜਿਹੜੀ ਗੱਲਬਾਤ ਨਹੀਂ ਕੀਤੀ, ਜਿਸ ਦੇ ਕਰਕੇ ਲੋਕੀ ਜਿਹੜੇ ਇਹਦੀ ਚਪੇਟ 'ਚ ਆ ਗਏ ਸੀ।
ਹਾਂ।
ਹੁਣ ਵੀ ਕਹਿੰਦੇ ਮੈਸੇਜ ਤੇ ਕੀਤਾ ਗਿਆ ਕਿਤੇ ਨਾ ਕਿਤੇ, ਚਾਹੇ ਵੀਡੀਓ 'ਚ ਹੋਣ, ਚਾਹੇ ਇਲਾਕੇ ਦੇ ਸਰਪੰਚ ਹੋਣ, ਡੀਸੀ ਸਾਹਿਬ ਵੱਲੋਂ, ਕਿ ਲੋਕੀ ਜਿਹੜੇ ਦਰਿਆਵਾਂ ਦੇ ਕੰਢੇ ਰਹਿੰਦੇ ਨੇ ਰਾਵੀ ਦਰਿਆ ਦੇ, ਉਹਨਾਂ ਨੂੰ ਇਤਲਾਹ ਦਿੱਤੀ ਜਾਏ। ਕੀ ਤੁਹਾਨੂੰ ਦਿੱਤੀ ਇਤਲਾਹ ਕਿਸੇ ਨੇ?
ਨਹੀਂ ਨਹੀਂ, ਸਾਡੇ ਤੱਕ ਕੋਈ ਇਤਲਾਹ ਨਹੀਂ ਆਈ ਜੀ।
ਫਿਰ ਮੰਨ ਲਓ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਇਹਦਾ?
ਨੁਕਸਾਨ ਹੁਣ ਕੀ ਕਰ ਸਕਦੇ ਜੀ, ਨੁਕਸਾਨ ਹੁਣ ਜ਼ਿੰਮੇਵਾਰ ਆਪ ਹੀ ਹੋਣਾ, ਸਰਕਾਰ ਕੁਛ ਕਰਨ ਨਹੀਂ ਡਈ। ਅਸੀਂ ਸਗੋਂ ਆਪ ਕੋਲੋਂ ਪੈਸੇ ਖਰਚ ਕੇ ਤੇ ਆਪਣਾ ਕਰਨ ਡੇ ਹਾਂ, ਫਿਰ ਇਹ ਦੁਬਾਰਾ ਪਾਣੀ ਛੱਡਣ ਡੇ ਆ, ਫਿਰ ਦੁਬਾਰਾ ਨੁਕਸਾਨ ਹੋ ਜਾਏਗਾ, ਫਿਰ ਅਸੀਂ ਤੇ ਫਿਰ ਕਿਸੇ ਪਾਸੇ ਜੋਗੇ ਨਹੀਂ ਰਵਾਂਗੇ।
ਤੇ ਪਹਿਲੇ ਜਿਹੜਾ ਨੁਕਸਾਨ ਹੋਇਆ ਹੈ, ਸਰਕਾਰ ਨੇ ਕੀਤੀ ਕੋਈ ਭਰਪਾਈ?
ਪਹਿਲੇ ਕੋਈ ਭਰਪਾਈ ਨਹੀਂ ਕੀਤੀ ਜੀ, ਐਵੇਂ ਲਾਰੇ ਹੀ ਲਾਏ ਆ ਜੀ ਸਰਕਾਰ ਨੇ, ਕੁਛ ਨਹੀਂ ਦਿੱਤਾ ਜੀ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਜੀ ਕੁਝ ਮਾੜਾ ਮੋਟਾ ਦੁਕਾਨਦਾਰਾਂ ਦਾ ਜਿੰਨੇ ਵੀ ਹੈਗੇ ਆ, ਇਹਨਾਂ ਨੂੰ ਦੇਣਾ ਚਾਹੀਦਾ ਸਰਕਾਰ ਨੂੰ, ਤਾਂ ਕਿ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ, ਕੋਈ ਆਪਣਾ ਕਾਰੋਬਾਰ ਕਰਨ। ਸਾਰੀਆਂ ਦੀਵਾਰਾਂ ਟੁੱਟੀਆਂ, ਸਾਰੀਆਂ ਦੁਕਾਨਾਂ ਟੁੱਟੀਆਂ ਤੇ ਲੋਕੀ ਤੇ ਕਾਰੋਬਾਰ ਤੋਂ ਆਪਣੇ ਬੇਰੁਜ਼ਗਾਰ ਹੋਏ ਆ ਜੀ।
ਆਪਣਾ?
ਪਵਨ ਕੁਮਾਰ ਸਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮਿਆਣੀ ਪਿੰਡ ਆ, ਕੋਹਲੀਆਂ ਅੱਡਾ, ਇੱਥੇ ਦੁਕਾਨ ਆਪਣੀ।
ਪਿਛਲੇ ਦਿਨੀਂ ਫਲੱਡ ਪਏ ਆ।
ਹਾਂਜੀ ਸਰ।
ਕਾਫੀ ਨੁਕਸਾਨ ਲੋਕਾਂ ਦਾ ਹੋਇਆ, ਤੁਹਾਡੀਆਂ ਦੁਕਾਨਾਂ ਵੀ ਮੇਰਾ ਖਿਆਲ ਆ ਕਿ ਰੁੜ੍ਹ ਗਈਆਂ।
ਹਾਂਜੀ, ਹਾਂਜੀ, ਹਾਂਜੀ।
ਅੱਜ ਦੇਖਿਆ ਗਿਆ ਕਿ ਦੁਬਾਰਾ ਪਾਣੀ ਜਿਹੜਾ ਕਾਫੀ ਵੱਧ ਚੁੱਕਾ ਰਾਵੀ ਤੇ।
ਹਾਂਜੀ ਸਰ, ਆਪਣੇ ਕੋਈ ਕੱਲ੍ਹ ਦਾ ਪਾਣੀ ਵਧਿਆ ਥੋੜ੍ਹਾ ਜਿਹਾ। ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਪਾਣੀ ਦੁਬਾਰਾ ਵੱਧ ਗਿਆ ਤੇ ਬੋਰੀਆਂ ਦੇਖੋ ਲਾਈਆਂ, ਜਿੱਦਾਂ ਧੂਸੀ ਬੰਨ੍ਹੀ।
ਸਰ ਦੇਖੋ, ਇਹ ਕਰੇਟ ਬੰਨ੍ਹੇ ਤੇ ਆਪਣੇ ਮੰਤਰੀ ਸਾਹਿਬ ਵੀ ਕਹਿ ਕੇ ਗਏ ਆ, ਆਪਣੇ ਕਰੇਟ ਵੀ ਦੁਕਾਨਾਂ ਬੈਕ ਸਾਈਡ ਬੰਨ੍ਹੋ, ਤੇ ਨਹੀਂ ਬੰਨ੍ਹੇ ਗਏ ਇਹਨੇ ਵੀ।
ਹੁਣ ਕੀ ਹਾਲਾਤ ਨੇ ਪਿੱਛੇ ਦੁਕਾਨਾਂ ਤੇ ਪਾਣੀ ਵੱਜ ਰਿਹਾ?
ਸਰ, ਇਹ ਦੇਖੋ, ਆਪਣੀ ਦੁਕਾਨਾਂ ਆਪਾਂ ਤੇ ਰਿਪੇਅਰ ਕਰਾਏ ਕਰਨੇ ਆ ਕਿ ਇਹਨੇ ਸਰਕਾਰ ਨੇ ਕੋਈ ਸਾਨੂੰ ਕੱਖ ਬੋਲਿਆ ਨਹੀਂ, ਕੁਛ ਨਹੀਂ ਹੈ, ਠੀਕ ਹੈ, ਤੇ ਆਪਾਂ ਤਾਂ ਕੰਮ ਕਰਵਾਉਣਾ ਹੀ ਹੈ।
ਨਹੀਂ, ਦੁਕਾਨ ਦੇ ਬੈਕ ਸਾਈਡ ਫਿਰ ਪਾਣੀ ਵੱਜ ਰਿਹਾ, ਲੱਗਦਾ ਨੁਕਸਾਨ ਹੋ ਸਕਦਾ?
ਸਰ, ਨੁਕਸਾਨ ਤੇ ਹੋ ਸਕਦਾ, ਕੀ ਕਰਨਾ, ਕੰਮ ਤੇ ਕਰਨਾ ਹੀ। ਹੁਣ ਕੰਧਾਂ ਦੇ ਕੇ ਆਪਣੀਆਂ ਜੇ ਟੁੱਟਾਂਗੇ, ਦੇਖਾਂਗੇ ਫਿਰ ਮੁੜ ਕੇ, ਸਰਕਾਰ ਦਾ ਫਾਇਦਾ ਕੋਈ ਨਹੀਂ ਸਾਨੂੰ।
ਪਰ ਸਰਕਾਰ ਤੇ ਕਹਿ ਰਹੀ ਆਪਾਂ ਭਰਪਾਈ ਕਰ ਰਹੇ ਹਾਂ, ਜਿਹੜੇ ਵੀ ਹੜ੍ਹ ਪੀੜਤ ਹੈਗੇ ਉਹਨਾਂ ਨੂੰ।
ਨਹੀਂ ਸਰ, ਸਾਨੂੰ ਤਾਂ ਕਿਸੇ ਨੇ ਪੁੱਛਿਆ ਤੱਕ ਨਹੀਂ ਹੈ।
ਅੱਜ ਜਿਹੜਾ ਪਾਣੀ ਛੱਡਿਆ, ਕੱਲ੍ਹ ਤੋਂ ਜਿਹੜਾ ਛੱਡਿਆ ਰਾਤ ਤੋਂ, ਕੀ ਕਿਸੇ ਵੱਲੋਂ ਇਤਲਾਹ ਦਿੱਤੀ ਗਈ?
ਹਾਂਜੀ। ਹਾਂਜੀ, ਹਾਂਜੀ। ਨਹੀਂ ਸਰ।
ਪਹਿਲੇ ਦੀ ਤਰ੍ਹਾਂ ਹੀ?
ਨਹੀਂ, ਨਹੀਂ ਸਰ, ਨਹੀਂ ਪਤਾ ਲੱਗਾ, ਦੱਸਿਆ ਨਹੀਂ ਕਿਸੇ ਨੇ ਵੀ।
ਕੀ ਮੰਗ ਕਰਦੇ?
ਮੰਗ ਇਹੀ ਹੈ, ਆਪਣੇ ਦੁਕਾਨਾਂ ਦੇ ਮਗਰ ਦਾ ਇੰਤਜ਼ਾਮ ਹੋਣਾ ਚਾਹੀਦਾ ਸਰ। ਪਾਣੀ ਆ ਕੇ ਟੁੱਟ ਜਾਣਗੇ, ਮੁੜ ਕੇ ਕਿੱਥੋਂ ਬਣਨੀਆਂ? ਬਾਰ ਬਾਰ ਦੁਕਾਨਾਂ ਨਹੀਂ ਬਣਦੀਆਂ।